ਸਿਤਾਰਾ ਹਿੰਦ ਸਰਗੁਰੂ ਸਰਕਾਰ ਨੌਬਤ ਅਲੀ ਸ਼ਾਹ ਜੀ ਦਾ ਸਾਲਾਨਾ ਮੇਲਾ ਸਤਾਰਾਂ ਅਗਸਤ ਨੂੰ ਫਾਟਕ ਨੰਬਰ ਚਾਰ, ਇੰਦਰਾ ਕਲੋਨੀ, ਝਬਾਲ ਰੋਡ ਵਿਖੇ ਸਰਕਾਰ ਬਲਦੇਵ ਸ਼ਾਹ ਜੀ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਪਰ ਦੁਖਦ ਸਮਾਚਾਰ ਇਹ ਹੈ ਕਿ ਦਰਬਾਰ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਨਗਰ ਨਿਗਮ ਵੱਲੋਂ ਕੂੜਾ ਸੁੱਟਿਆ ਜਾ ਰਿਹਾ ਹੈ, ਜਿਸ ਨਾਲ ਆਉਣ ਵਾਲੀ ਸੰਗਤ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਬਲਦੇਵ ਸ਼ਾਹ ਅਤੇ ਸ਼ਿਵ ਸੈਨਾ ਸ਼ੇਰੇ ਹਿੰਦ ਪੰਜਾਬ ਪ੍ਰਧਾਨ ਰਾਜੇਸ਼ ਪੁਰੀ ਨੇ ਨਗਰ ਨਿਗਮ ਪਾਸੋਂ ਮੰਗ ਕੀਤੀ ਹੈ ਕਿ ਮੇਲੇ ਨੂੰ ਮੱਦੇਨਜ਼ਰ ਰਸਤੇ ਨੂੰ ਸਾਫ਼ ਸੁਥਰਾ ਬਣਾਇਆ ਜਾਵੇ ਤਾਂ ਜੋ ਸੰਗਤ ਨੂੰ ਕੋਈ ਮੁਸ਼ਕਿਲ ਨਾ ਆਵੇ। ਇਸ ਮੌਕੇ ਸਮੀਰ ਸ਼ਰਮਾ, ਮੰਗਾ ਪਹਿਲਵਾਨ, ਕਰਨ ਸ਼ਰਮਾ, ਡਿਪਟੀ ਜੌਨੀ ਵੀ ਮੌਜੂਦ ਸਨ।
ਅਸੀਂ ਇੰਨੇ ਸਮੇਂ ਦੇ ਉੱਤੋਂ, ਪੁਰਾਣੇ ਬਜ਼ੁਰਗਾਂ ਦੇ ਟਾਈਮ ਦੇ ਉੱਤੋਂ ਬੈਠੇ ਹਾਂ ਇੱਥੇ। ਸਾਨੂੰ ਕੋਈ ਕਿਸੇ ਦੀ ਪਰੇਸ਼ਾਨੀ ਨਹੀਂ ਸੀ। ਸਿਰਫ ਦੁਨੀਆ ਕੋਲ ਮੰਗ ਮੰਗ ਕੇ, ਇਹ ਚੰਦਾ ਇਕੱਠਾ ਕਰ ਕਰਕੇ ਇਹ ਆਪਣਾ ਰਸਤਾ ਬਣਾਇਆ ਸੀ ਤੇ ਇਹ ਰਸਤੇ ਨੂੰ ਪਰੇਸ਼ਾਨ ਕਰਨ ਦੇ ਆ ਕਾਰਪੋਰੇਸ਼ਨ ਦੇ ਜਿੰਨੇ ਵੀ ਮੁਲਾਜ਼ਮ ਹੈਗੇ ਆ, ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਕਰਦੇ ਪਏ। ਇੰਨੇ ਦਿਨਾਂ ਦੀ ਅਸੀਂ ਕੰਪਲੇਂਟਾਂ ਵੀ ਪਾਈਆਂ, ਕਮਿਸ਼ਨਰ ਸਾਹਿਬ ਨੂੰ ਵੀ, ਸਭ ਨੂੰ ਪਾਈਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ। ਮਿਹਰਬਾਨੀ ਕਰਕੇ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਵੀ ਸਾਨੂੰ ਜੋ ਪਰੇਸ਼ਾਨੀ ਹੈਗੀ, ਸਾਡੀ ਪਰੇਸ਼ਾਨੀ ਨੂੰ ਦੂਰ ਕੀਤਾ ਜਾਵੇ। ਇਹ ਕੂੜੇ ਦੀ ਪਰੇਸ਼ਾਨੀ ਹੈਗੀ ਜੇ, ਹੋਰ ਸਾਨੂੰ ਕੋਈ ਪਰੇਸ਼ਾਨੀ ਨਹੀਂ। ਸਾਡੇ ਨਾਲ ਕਿਸੇ ਨਾਲ ਕੋਈ ਵੈਰ ਨਹੀਂ ਜੇ, ਕੋਈ ਵਿਰੋਧ ਨਹੀਂ ਜੇ। ਤੇ ਦੇਖ ਲਓ, ਤੁਸੀਂ ਆਪ ਹੀ ਦੇਖ ਸਕਦੇ ਜੇ ਵੀ ਸਾਡੇ ਦਰਬਾਰ ਤੇ ਆਉਣ ਵਾਲੇ ਨੂੰ ਕਿੰਨਿਆਂ ਨੂੰ ਪਰੇਸ਼ਾਨੀ ਹੈਗੀਆਂ ਆ, ਸਾਰੀ ਸੰਗਤ ਨੂੰ ਪਰੇਸ਼ਾਨੀ ਹੁੰਦੀ ਜੀ। ਤੇ ਇਸ ਕਰਕੇ ਕਮਿਸ਼ਨਰ ਸਾਹਿਬ ਨੂੰ, ਹੋਰ ਜਿੰਨੇ ਵੀ ਆਫੀਸਰ ਹੈਗੇ ਆ, ਉਹਨਾਂ ਨੂੰ ਇਹੋ ਗੁਜ਼ਾਰਿਸ਼ ਕਰਦੇ ਵੀ ਸਾਡੀ ਹੱਥ ਜੋੜਿਆਂ ਦੀ ਲਾਜ ਰੱਖਣ ਤੇ ਸਾਨੂੰ ਇਨਸਾਫ ਕਰਕੇ ਦਿੱਤਾ ਜਾਵੇ, ਸਾਨੂੰ ਸਾਡੇ ਦਰਬਾਰ ਦਾ ਰਸਤਾ ਬਣਾ ਕੇ ਦਿੱਤਾ ਜਾਵੇ।
ਤਰ੍ਹਾਂ ਕਿ ਆਪਾਂ ਦਰਬਾਰ ਤੇ ਆਏ ਝਬਾਲ ਰੋਡ ਤੇ, ਇੱਥੇ ਹਰ ਸਾਲ ਮੇਲਾ ਲੱਗਦਾ, ਇੰਨੀ ਸੰਗਤ ਆਉਂਦੀ ਹੈ, ਸੇਵਾ ਹੁੰਦੀ ਸੱਚੇ ਮਨ ਨਾਲ। ਪਰ ਮੈਂ ਚੀਜ਼ ਦੇਖ ਕੇ ਹੈਰਾਨ ਹਾਂ, ਮਤਲਬ ਕਿ ਇੱਕ ਦਰਬਾਰ ਹੋਣ ਦੇ ਬਾਵਜੂਦ ਜਦ ਇਹਨਾਂ ਨੇ ਪਿਆਰ ਨਾਲ ਕਿਹਾ ਪ੍ਰਸ਼ਾਸਨ ਨੂੰ ਇੱਥੋਂ ਡੰਪ ਥੋੜ੍ਹਾ ਸਾਈਡ ਤੇ ਕੀਤਾ ਜਾਵੇ, ਕੂੜਾ ਥੋੜ੍ਹਾ ਪਰੇ ਸੁੱਟਦੇ ਨੇ, ਤਾਂ ਕਿ ਕੱਲ੍ਹ ਮਹਿੰਦੀ ਹੈ, ਪਰਸੋਂ ਮੇਲਾ ਹੈਗਾ ਵਾ, ਤੇ ਉਹ ਇਹ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰਦਾ ਪਿਆ। ਇਹ ਸਾਰੇ ਕਮਿਸ਼ਨਰ ਨੂੰ, ਹਰ ਜਿਹਨਾਂ ਨੂੰ ਮਿਲ ਚੁੱਕੇ, ਕਾਰਪੋਰੇਸ਼ਨ ਜਾ ਕੇ ਕਿਰਨ ਨੂੰ ਮਿਲੇ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰੇ ਹਿਸਾਬ ਨਾਲ ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੈਗੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਦੀ ਸੁਣਵਾਈ ਕੀਤੀ ਜਾਵੇ ਤੇ ਦਰਬਾਰ 'ਚ ਸਫਾਈ ਕਰਾਈ ਜਾਵੇ, ਨਹੀਂ ਤੇ ਫਿਰ ਕੀ ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ, ਜਿੰਨੇ ਵੀ ਆਪਣੇ ਸੰਗਠਨ ਹੈਗੇ ਆ। ਤੇ ਮੇਰੀ ਹੱਥ ਜੋੜ ਕੇ ਪਹਿਲੇ ਤੇ ਬੇਨਤੀ ਕਿ ਪ੍ਰਸ਼ਾਸਨ ਅੱਗੇ ਇੱਥੇ ਸਫਾਈ ਕਰਾਈ ਜਾਵੇ।
ਝਬਾਲ ਰੋਡ ਕੂੜੇ ਦੇ ਡੰਪ ਦੇ ਹਾਲਾਤ ਜਿਹੜੇ ਨੇ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਨੇ। ਇਸੇ ਡੰਪ ਦੇ ਵਿੱਚੋਂ ਲੰਘ ਕੇ ਦਰਗਾਹ ਨੂੰ ਇੱਕ ਰਸਤਾ ਜਾਂਦਾ ਹੈ, ਜਿੱਥੇ ਰਸਤੇ ਵਿੱਚ ਕੂੜਾ ਪਿਆ ਹੋਇਆ ਹੈ। ਆਉਣ ਵਾਲੇ ਸਮੇਂ ਵਿੱਚ ਉਸ ਦਰਗਾਹ ਦੇ ਉੱਤੇ ਮੇਲਾ ਮਨਾਇਆ ਜਾਣਾ ਹੈ, ਪਰ ਸੰਗਤਾਂ ਲਈ ਲੰਘਣ ਲਈ ਰਸਤਾ ਨਹੀਂ ਹੈ। ਪ੍ਰਬੰਧਕਾਂ ਨੇ ਮੰਗ ਕੀਤੀ ਹੈ ਨਗਰ ਨਿਗਮ ਪਾਸੋਂ ਕਿ ਰਸਤਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਮੇਲੇ ਦੌਰਾਨ ਸੰਗਤਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।